ਪੰਜਾਬੀ ਗਾਇਕਾ ਤੇ ਅਦਾਕਾਰਾ ਅਮਰ ਨੂਰੀ ਨੂੰ ਮਿਲੀ ਧਮਕੀ ਮਾਮਲੇ 'ਚ ਹੁਣ ਵੱਡਾ ਖੁਲਾਸਾ ਹੋਇਆ। ਜੀ ਹਾਂ, ਉਹਨਾਂ ਨੂੰ ਮਿਲੀ ਧਮਕੀ ਮਾਮਲੇ 'ਚ ਸਾਹਮਣੇ ਆਇਆ ਹੈ ਕਿ ਇਹ ਕੋਈ ਅ, ਧਮਕੀ ਭਰੀ ਜਿਹੜੀ ਕਾਲ ਉਹਨਾਂ ਨੂੰ ਆਈ ਸੀਗੀ, ਇਹ ਕਿਸੇ ਅ, ਰੰਜਿਸ਼ ਦੇ ਚੱਲਦੇ ਨਹੀਂ ਬਲਕਿ ਸਾਈਬਰ ਠੱਗੀ ਨਾਲ ਜੁੜਿਆ ਹੋਇਆ ਇਹ ਸਾਰਾ ਮਾਮਲਾ ਸੀ। ਜੀ ਹਾਂ, ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਉਹਨਾਂ ਨੂੰ ਅਮਰ ਨੂਰੀ ਜਿਹੜੀ ਕਾਲ ਆਈ ਸੀ ਧਮਕੀ ਭਰੀ, ਜਿਸ ਦੇ ਵਿੱਚ ਇੱਕ ਅ, ਸ਼ਖਸ ਨੇ ਜਿਹੜਾ ਹੈਗਾ ਇੰਸਪੈਕਟਰ ਗੁਰਮੀਤ ਸਿੰਘ ਖੁਦ ਨੂੰ ਦੱਸਦੇ ਹੋਏ ਜਿਹੜੀ ਸੀਗੀ ਅ, ਅਮਰ ਨੂਰੀ ਨੂੰ ਧਮਕੀ ਦਿੱਤੀ ਸੀ। ਸਾਫ਼ ਤੌਰ ਤੇ ਕਿਹਾ ਸੀ ਕਿ ਅਮਰ ਨੂਰੀ ਦੇ ਜਿਹੜੇ ਬੇਟੇ ਨੇ ਉਹ ਗਾਣਾ ਬੰਦ ਕਰ ਦੇਣ ਤੇ ਉਹਨਾਂ ਕੋਲ ਪੈਸੇ ਵੀ ਮੰਗੇ ਸੀ। ਤੇ ਵੱਡੀ ਧਮਕੀ ਜਿਹੜੀ ਸੀਗੀ ਅ, ਗਾਇਕਾ ਤੇ ਅਦਾਕਾਰਾ ਅਮਰ ਨੂਰੀ ਨੂੰ ਜੋ ਸੀਗੀ ਬੀਤੇ ਦਿਨੀ ਮਿਲੀ ਸੀ। ਇਹ 'ਚ ਵੱਡਾ ਖੁਲਾਸਾ ਹੋਇਆ ਕਿ ਸਾਈਬਰ ਠੱਗੀ ਨਾਲ ਸਾਰਾ ਮੁੱਦਾ ਜੁੜਿਆ ਹੋਇਆ ਸੀ ਤੇ ਪਠਾਨਕੋਟ ਦੀ ਰਹਿਣ ਵਾਲੀ ਇੱਕ ਮਹਿਲਾ ਦੇ ਨਾਂ ਤੇ ਜਿਹੜਾ ਨੰਬਰ ਜਿਸ ਤੋਂ ਕਾਲ ਅਮਰ ਨੂਰੀ ਨੂੰ ਆਈ ਸੀ, ਉਹ ਪਠਾਨਕੋਟ ਦੀ ਰਹਿਣ ਵਾਲੀ ਇੱਕ ਮਹਿਲਾ ਦੇ ਨਾਮ ਤੇ ਰਜਿਸਟਰਡ ਸੀ ਤੇ ਉਸੇ ਤੋਂ ਜਿਹੜੀ ਸੀਗੀ ਇਹ ਧਮਕੀ ਭਰੀ ਕਾਲ ਜਿਹੜੀ ਸੀਗੀ ਅਮਰ ਨੂਰੀ ਨੂੰ ਆਈ ਸੀ। ਤੇ ਇਸ ਦੇ ਨਾਲ ਹੀ ਜਿਹੜਾ ਮਹਿਲਾ ਦਾ WhatsApp ਹੈਗਾ ਉਹਨੂੰ ਹੈਕ ਕੀਤਾ ਗਿਆ ਤੇ ਇਸ ਦੇ ਨਾਲ ਹੀ ਇਹ ਵੱਡੀ ਜਾਣਕਾਰੀ ਸਾਹਮਣੇ ਆਈ ਹੈ। ਇਹ ਸਾਰਾ ਜਿਹੜਾ ਮੁੱਦਾ ਸੀਗਾ ਸਾਈਬਰ ਠੱਗੀ ਦੇ ਨਾਲ ਜੁੜਿਆ ਹੋਇਆ ਸੀ ਤੇ ਇਸ ਦੇ ਚੱਲਦੇ ਹੀ ਜਿਹੜਾ ਹੈਗਾ ਪੁਲਿਸ ਵੱਲੋਂ ਜਿਹੜਾ ਹੈਗਾ ਇੱਕ ਮਹਿਲਾ ਸਮੇਤ ਤਿੰਨ ਲੋਕਾਂ ਨੂੰ ਜਿਹੜਾ ਸੀਗਾ ਰਾਉਂਡ ਅਪ ਕੀਤਾ ਗਿਆ ਇਸ ਦੇ ਅ, ਕੇਸ ਅ, 'ਚ ਜੋ ਅਮਰ ਨੂਰੀ ਧਮਕੀ ਮਾਮਲਾ ਸੀਗਾ ਇਸ ਦੇ ਵਿੱਚ। ਤੇ ਇਸ ਦੇ ਨਾਲ ਹੀ ਇਹ ਜਾਣਕਾਰੀ ਸਾਹਮਣੇ ਆਈ ਕਿ ਇਹ ਕੋਈ ਵੀ ਨਿੱਜੀ ਰੰਜਿਸ਼ ਦੇ ਤਹਿਤ ਧਮਕੀ ਅਮਰ ਨੂਰੀ ਨੂੰ ਨਹੀਂ ਮਿਲੀ ਸੀ, ਬਲਕਿ ਇਹ ਸਾਰਾ ਇੱਕ ਠੱਗੀ, ਅ, ਸਾਈਬਰ ਠੱਗੀ ਜੋ ਸੀਗੀ ਇਸ ਦੇ ਨਾਲ ਇਹ ਪੂਰਾ ਮਾਮਲਾ ਜੁੜਿਆ ਹੋਇਆ ਸੀ। ਦਰਅਸਲ ਇੱਕ ਮਹਿਲਾ ਪਠਾਨਕੋਟ ਦੀ ਰਹਿਣ ਵਾਲੀ ਸੀ, ਉਹ ਆਪਣੇ ਸੋਸ਼ਲ ਮੀਡੀਆ ਇੰਸਟਾਗ੍ਰਾਮ ਤੇ ਉਸਨੂੰ ਇੱਕ ਪੇਜ ਮਿਲਿਆ ਜਿਸ ਨੂੰ ਉਸਨੇ ਫੋਲੋ ਕੀਤਾ ਤੇ ਉੱਥੇ ਆਪਣਾ ਨੰਬਰ ਦੇ ਰਾਹੀਂ ਜਿਹੜਾ ਸੀਗਾ ਉਸ ਪੇਜ ਵੱਲੋਂ ਉਸ ਮਹਿਲਾ ਦਾ ਨੰਬਰ ਹੈਕ ਕੀਤਾ ਗਿਆ ਤੇ ਉਸ ਦਾ WhatsApp use ਕਰਨਾ ਸ਼ੁਰੂ ਕਰ ਦਿੱਤਾ ਗਿਆ ਤੇ ਉਸ ਦੇ WhatsApp ਦੇ ਰਾਹੀਂ, ਯਾਨੀ ਕਿ ਉਹ ਜੋ ਮਹਿਲਾ ਸੀਗੀ ਉਸ ਦੇ WhatsApp number ਦੇ ਰਾਹੀਂ ਉਹ ਅ, ਜਿਹੜੇ ਅ, ਮੁਲਜ਼ਮ ਸੀਗਾ ਉਸ ਵੱਲੋਂ ਅਮਰ ਨੂਰੀ ਨੂੰ ਕਾਲ ਕੀਤੀ ਗਈ ਤੇ ਉਸ ਤੋਂ ਬਾਅਦ ਅਮਰ ਨੂਰੀ ਨੂੰ ਕਾਲ ਕਰਕੇ ਉਸ ਸ਼ਖਸ ਨੇ ਖੁਦ ਨੂੰ ਇੰਸਪੈਕਟਰ ਦੱਸਿਆ ਤੇ ਸਾਫ਼ ਤੌਰ ਤੇ ਕਿਹਾ ਕਿ ਮੈਂ ਇੰਸਪੈਕਟਰ ਗੁਰਮੀਤ ਸਿੰਘ ਦੱਸ ਰਿਹਾ। ਗੁਰਮੀਤ ਸਿੰਘ ਇੰਸਪੈਕਟਰ ਆਪਣੇ ਆਪ ਨੂੰ ਦੱਸ ਕੇ ਅਮਰ ਨੂਰੀ ਨੂੰ ਧਮਕੀ ਦਿੱਤੀ, ਕਿਹਾ ਕਿ ਆਪਣੇ ਬੇਟੇ ਨੂੰ ਕਹੋ ਗਾਣਾ ਛੱਡ ਦੇ, ਨਹੀਂ ਤਾਂ ਅੰਜਾਮ ਸਹੀ ਨਹੀਂ ਹੋਵੇਗਾ ਤੇ ਪੈਸੇ ਵੀ ਮੰਗੇ। ਤੇ ਇਸ ਤਰ੍ਹਾਂ ਦੀ ਵੱਡੀ ਧਮਕੀ ਜੋ ਸੀਗੀ ਤੇਈ ਦਸੰਬਰ ਨੂੰ ਸੀਗੀ ਅਮਰ ਨੂਰੀ ਨੂੰ ਦਿੱਤੀ ਗਈ ਕਾਲ ਕਰਕੇ, ਜਿਸ ਤੋਂ ਬਾਅਦ ਹਾਂ ਅਮਰ ਨੂਰੀ ਨੇ ਜਿਹੜਾ ਸੀਗਾ ਸਾਫ਼ ਤੌਰ ਤੇ ਸਿੱਧਾ ਡਰ ਗਈ, ਕਿਉਂਕਿ ਕਿਸੇ ਨੂੰ ਵੀ ਇੱਦਾਂ ਦੀ ਕਾਲ ਆਏਗੀ ਤਾਂ ਬੇਸ਼ੱਕ ਡਰ ਹੀ ਜਾਏਗਾ ਤੇ ਅਮਰ ਨੂਰੀ ਵੀ ਡਰ ਗਏ। ਤੇ ਉਸ ਤੋਂ ਬਾਅਦ ਉਹਨਾਂ ਨੇ ਪੁਲਿਸ 'ਚ ਕੰਪਲੇਨ ਕੀਤੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ। ਤੇ ਇਸ ਤੋਂ ਬਾਅਦ ਹੀ ਹੁਣ ਵੱਡੀ ਖਬਰ ਅੱਜ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜਾ ਵੀ ਇਹ ਪੂਰਾ ਮਾਮਲਾ ਅਮਰ ਨੂਰੀ ਨੂੰ ਧਮਕਾਉਣ ਵਾਲੀ ਕਾਲ ਦਾ ਆਇਆ ਸੀਗਾ, ਇਹ ਸਾਰਾ ਕੁਝ ਸਾਈਬਰ ਠੱਗੀ ਨਾਲ ਜੁੜਿਆ ਹੋਇਆ ਤੇ ਇਹ ਪੂਰਾ ਮਾਮਲਾ ਸਾਈਬਰ ਠੱਗੀ ਦਾ, ਜਿਸ 'ਚ ਧਮਕੀ ਦੇਣ ਦੇ ਨਾਲ ਜਿਹੜਾ ਸੀਗਾ ਫਰਾਡ ਕਰਨ ਦੀ ਕੋਸ਼ਿਸ਼ ਅਮਰ ਨੂਰੀ ਦੇ ਨਾਲ ਕੀਤੀ ਗਈ ਸੀ, ਯਾਨੀ ਕਿ ਕੋਈ ਰੰਜਿਸ਼ ਇਸ ਦੇ ਪਿੱਛੇ ਨਹੀਂ ਨਿਕਲ ਕੇ ਆਈ ਹੈ, ਲੇਕਿਨ ਇਹ ਫਰਾਡ ਕਰਨ ਦੇ ਅ, ਮਨਸ਼ਾ ਦੇ ਨਾਲ ਜਿਹੜੀ ਸੀਗੀ ਇਹ ਧਮਕੀ ਦਿੱਤੀ ਗਈ ਸੀ। ਇਸ ਤੇ ਸੁਣੋ ਡੀਐਸਪੀ ਮੋਹਿਤ ਸਿੰਗਲਾ ਤੋਂ ਪੂਰੀ ਜਾਣਕਾਰੀ।
ਇਹ ਜੀ ਕੱਲ੍ਹ ਅਸੀਂ ਇੱਕ ਮੀਡੀਆ ਦੇ ਸਾਥੀਆਂ ਦੇ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ ਸੀ। ਗਾਇਕਾ ਅਮਰ ਨੂਰੀ ਨੂੰ ਇੱਕ ਕਾਲ ਆਈ ਸੀ, ਜੋ ਆਪਦੇ ਆਪ ਨੂੰ ਪੁਲਿਸ ਪਰਸਨ ਦੱਸ ਰਿਹਾ ਸੀ ਤੇ ਉਸਨੇ ਉਹਨਾਂ ਨੂੰ ਥ੍ਰੈਟਨ ਕੀਤਾ ਸੀ।
ਇਹਦੇ ਵਿੱਚ ਅਸੀਂ ਤਿੰਨ ਸਸਪੈਕਟ ਰਾਉਂਡ ਰਾਉਂਡ ਅਪ ਕੀਤੇ ਸੀ। ਇਹਦੇ ਵਿੱਚ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਇੱਕ ਸਾਈਬਰ ਫਰਾਡ ਦਾ ਅਟੈਂਪਟ ਸੀ। ਲੇਡੀ ਇੱਕ ਹੈ ਸੰਦੀਪ ਕੌਰ, ਜੋ ਕਪੂਰਥਲਾ ਦੀ ਰਹਿਣ ਵਾਲੀ ਹੈ। ਇਸੇ ਇਹ ਆਪਣੇ ਇੰਸਟਾਗ੍ਰਾਮ ਨੂੰ ਚਲਾ ਰਹੀ ਸੀ। ਉੱਥੇ ਇੱਕ ਇਹਨੂੰ ਪੇਜ ਕੋਈ ਦਿਖਿਆ, ਉਹਦੇ ਤੇ ਜੋ ਉਹਦਾ WhatsApp ਤੇ ਨੰਬਰ ਦਿੱਤਾ ਹੋਇਆ ਸੀ, ਉਹਦੇ ਤੇ ਉਹਨੇ ਗੱਲ ਕਰਨੀ ਸ਼ੁਰੂ ਕਰ ਦਿੱਤੀ। ਪੈਸਿਆਂ ਦੇ ਲਾਲਚ ਦੇ ਵਿੱਚ ਕੋਈ ਜੋਬ ਦੀ ਜਾਂ ਹੈਲਪ, ਮਦਦ, ਫਾਈਨੈਂਸ਼ੀਅਲ ਹੈਲਪ ਕਰਨ ਵਾਸਤੇ ਕੋਈ ਪੇਜ ਬਣਿਆ ਹੋਇਆ ਸੀ। ਉਹ ਜਿਹੇ ਪੇਜ ਦੇ ਉੱਤੇ, WhatsApp ਦੇ ਉੱਤੇ ਉਹਨੇ ਗੱਲ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਸੰਦੀਪ ਕੌਰ ਨੂੰ ਗੱਲਾਂ 'ਚ ਲਗਾ ਕੇ ਉਸ ਤੋਂ O T P ਲੈ ਕੇ ਉਹਦੇ ਨੰ- ਜਿਹੜਾ ਨੰਬਰ ਦੇ ਉੱਤੇ ਉਸਦਾ WhatsApp ਚੱਲ ਰਿਹਾ ਸੀ, ਉਹ ਆਪਣੇ ਕੋਲ WhatsApp ਤੇ ਚਲਾਉਣਾ ਸ਼ੁਰੂ ਕਰ ਦਿੱਤਾ। ਫਿਰ ਉਸੇ WhatsApp ਦੇ ਰਾਹੀਂ ਉਸਨੇ, ਉਸ ਪਰਸਨ ਨੇ ਆਪਦੇ ਆਪ ਨੂੰ ਪੁਲਿਸ ਇੰਸਪੈਕਟਰ ਦੱਸਦੇ ਹੋਏ ਗਾਇਕਾ ਅਮਰ ਨੂਰੀ ਨੂੰ ਕਾਲ ਕੀਤੀ ਤੇ ਉਹਨਾਂ ਨੂੰ ਥ੍ਰੈਟਨ ਕੀਤਾ। ਮੈਂ ਇਹ ਵੀ ਲੋਕਾਂ ਨੂੰ ਕਹਿਣਾ ਚਾਹੁੰਦਾ, ਇਹ ਇੱਕ ਸਾਈਬਰ ਫਰਾਡ ਦਾ ਤਰੀਕਾ ਹੈ। ਜੇ ਤੁਹਾਨੂੰ ਵੀ ਕੋਈ ਕਾਲ ਆਉਂਦੀ ਹੈ ਜਿਹਦੇ ਵਿੱਚ ਕੋਈ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਇਹ ਗੱਲ ਕਹਿਣਾ ਕਹਿੰਦਾ ਕਿ ਅਸੀਂ ਤੁਹਾਡਾ ਬੇਟਾ ਜਾਂ ਬੇਟੀ ਫੜੇ ਨੇ, ਇਹ ਗਰੁੱਪ ਦੇ ਵਿੱਚ ਫੜੇ ਸੀ, ਬਾਕੀ ਬੱਚਿਆਂ ਦਾ ਕਸੂਰ ਹੈ ਪਰ ਤੁਹਾਡੇ ਬੇਟੇ ਦਾ ਜਾਂ ਬੇਟੀ ਦਾ ਕਸੂਰ ਨਹੀਂ ਹੈ ਤੇ ਉਹਨੂੰ ਛੱਡਣ ਵਾਸਤੇ ਅਸੀਂ ਸਾਨੂੰ ਪੈਸੇ ਪਾਓ, ਤੁਹਾਨੂੰ ਕੋਈ ਕਿਊ ਆਰ ਕੋਡ ਜਾਂ ਬੈਂਕ ਅਕਾਊਂਟ ਨੰਬਰ ਦਿੰਦੇ ਨੇ, ਤਾਂ ਇਹੋ ਜਿਹੀ ਕਾਲਸ ਤੋਂ ਸਾਵਧਾਨ ਰਹੋ, ਘਬਰਾਓ ਨਹੀਂ, ਕੋਈ ਵੀ ਪੈਸੇ ਇਹੋ ਜਿਹੇ ਲੋਕਾਂ ਨੂੰ ਟ੍ਰਾਂਸਫਰ ਨਾ ਕਰੋ ਅਤੇ ਆਪਣੇ ਨੇੜਲੇ ਸਾਈਬਰ ਪੁਲਿਸ ਸਟੇਸ਼ਨ ਜਾਂ ਉੱਨੀ ਸੌ ਤੀਹ ਪੋਰਟਲ ਦੇ ਉੱਤੇ ਤੁਰੰਤ ਕੰਪਲੇਂਟ ਕਰੋ।
ਤੇ ਸਰ, ਕੀ ਇਹਨੂੰ ਅਮਰ ਨੂਰੀ ਮੈਡਮ ਨੂੰ ਵੀ ਕੋਈ ਇਸ ਤਰ੍ਹਾਂ ਦੀ ਪੈਸਿਆਂ ਦੀ ਡਿਮਾਂਡ ਕੀਤੀ ਗਈ ਸੀ ਕਾਲ ਦੀ?
ਜੋ ਸਾਨੂੰ ਕੰਪਲੇਂਟ ਮਿਲੀ ਹੈ, ਉਹਦੇ ਵਿੱਚ ਪੈਸਿਆਂ ਦੀ ਡਿਮਾਂਡ ਦੀ ਗੱਲ ਹਜੇ ਕਲੀਅਰ ਨਹੀਂ ਹੋਈ ਹੈ, ਪਰ ਜੋ ਸਾਡੀ ਤਫਤੀਸ਼ ਆਈ ਹੈ, ਤਫਤੀਸ਼ ਅਸੀਂ ਕੀਤੀ ਹੈ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜੋ ਇਹ ਮੋਡਸ ਆਪਰੈਂਡੀ ਹੈ ਜਾਂ ਜੋ ਇਹ ਪਰਸਨਸ ਕਰ ਰਹੇ ਨੇ, ਇਹ ਸਾਈਬਰ ਫਰਾਡ ਦੇ ਅਟੈਂਪਟ ਵਾਲੇ ਕ੍ਰਿਮੀਨਲ, ਸਾਈਬਰ ਫਰਾਡ ਵਾਲੇ ਕ੍ਰਿਮੀਨਲਸ ਨੇ ਤੇ ਇਹ ਵੀ ਇੱਕ ਸਾਈਬਰ ਫਰਾਡ ਦਾ ਹੀ ਅਟੈਂਪਟ ਸੀ।
ਤਾਂ ਸੁਣਿਆ ਤੁਸੀਂ, ਸਾਫ਼ ਤੌਰ ਤੇ ਸ਼ਖਸ ਨੇ ਖੁਦ ਨੂੰ ਇੰਸਪੈਕਟਰ ਬਣ ਕੇ ਠੱਗੀ ਕਰਨ ਦੀ ਕੋਸ਼ਿਸ਼ ਜਿਹੜੀ ਸੀਗੀ ਅਮਰ ਨੂਰੀ ਦੇ ਨਾਲ ਕੀਤੀ ਸੀਗੀ। ਫਿਲਹਾਲ ਉਹਨੇ ਚ ਚਾਰ ਲੋਕਾਂ ਨੂੰ ਰਾਉਂਡ ਅਪ ਕੀਤਾ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ, ਲੇਕਿਨ ਇਹ ਵੱਡਾ ਸਬਕ ਜ਼ਰੂਰ ਸਿੱਖਣ ਦੀ ਗੱਲ ਹੈ। ਪੁਲਿਸ ਵੱਲੋਂ ਵੀ ਸਾਫ਼ ਤੌਰ ਤੇ ਚੇਤਾਵਨੀ ਦਿੱਤੀ ਗਈ ਹੈ ਕਿ ਆਖਿਰਕਾਰ ਇਸ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਵੀ ਕਾਲ ਆਉਂਦੀ, ਕਿਉਂਕਿ ਅੱਜ ਕੱਲ੍ਹ ਸਾਈਬਰ ਫਰਾਡ ਬਹੁਤ ਜ਼ਿਆਦਾ ਹੀ ਫੈਲਿਆ ਹੋਇਆ ਹੈ ਤੇ ਲੋਕ ਇਸ ਦਾ, ਜਿਹੜੇ ਗਲਤ ਲੋਕ ਨੇ, ਉਹ ਬਹੁਤ ਫਾਇਦਾ ਚੱਕ ਰਹੇ ਨੇ। ਤੇ ਸਾਫ਼ ਤੌਰ ਤੇ ਪੁਲਿਸ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਲੋਕ ਜਿਹੜੇ ਨੇ ਸਤਰਕ ਰਹਿਣ। ਇਸ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਵੀ ਕਾਲ ਆਉਂਦੀ, ਕੋਈ ਲਿੰਕ ਤੇ ਤੁਹਾਨੂੰ ਕਲਿੱਕ ਕਰਨ ਨੂੰ ਕਹਿੰਦਾ ਜਾਂ O T P ਦੱਸਣ ਨੂੰ, ਇਸ ਤਰ੍ਹਾਂ ਦਾ ਕੁਝ ਵੀ ਤੁਹਾਨੂੰ ਕੋਈ ਕਰਨ ਨੂੰ ਕਹਿੰਦਾ ਤੇ ਨਾ ਕੀਤਾ ਜਾਵੇ ਤੇ ਉਸ ਤੋਂ ਪਹਿਲੇ ਜ਼ਰੂਰ ਸੋਚਿਆ ਜਾਵੇ ਤੇ ਬਿਨਾਂ ਸੋਚੇ ਸਮਝੇ ਕੋਈ ਵੀ ਕਦਮ ਨਾ ਚੁੱਕਿਆ ਜਾਵੇ। ਫਿਲਹਾਲ ਹੁਣ ਇਸ ਮਾਮਲੇ 'ਚ ਪੂਰਾ ਜਿਹੜਾ ਵੱਡਾ ਖੁਲਾਸਾ ਇਹ ਹੋ ਗਿਆ ਕਿ ਇਹ ਕੋਈ ਵੀ ਰੰਜਿਸ਼ ਭਰੀ ਕਾਲ ਜਿਹੜੀ ਸੀਗੀ ਅਮਰ ਨੂਰੀ ਨੂੰ ਨਹੀਂ ਆਈ ਸੀ, ਬਲਕਿ ਇਹ ਸਾਈਬਰ ਠੱਗੀ ਨਾਲ ਜੁੜਿਆ ਇੱਕ ਮਾਮਲਾ ਸੀਗਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ Punjab Tak.